ਗਰਮੀ ਜਿਹੜੇ ਕੰਮ ਕਰ ਰਹੀਆਂ ਸੀ। ਇੱਕ ਵਾਰ ਜ਼ੋਰਦਾਰ ਤਾਲੀਆਂ ਮੇਰੇ ਨਾਲ ਮਿਹਨਤ ਕਰ। ਇਹ ਤੁਹਾਡਾ ਜਿਹੜਾ ਨਗਰ ਹੈ ਜੀ, ਇਹ ਮੇਰੀ ਵਿਧਾਨ ਸਭਾ ਦੇ ਵਿੱਚ ਮੰਡੌਰ ਸਭ ਤੋਂ ਵੱਡਾ ਹੈ, ਦੂਜੇ ਨੰਬਰ ਤੇ ਇਹਦੀ ਗਿਣਤੀ ਹੈ। ਬਟ ਬਹੁਤ ਸਾਰੇ ਮਸਲਿਆਂ ਦੇ ਵਿੱਚ ਇਹ ਪੰਜਾਬ ਦਾ ਨੰਬਰ 1 ਪਿੰਡ ਹੈ ਜੀ, ਨੰਬਰ 1 ਪਿੰਡ ਹੈ ਪੰਜਾਬ ਦਾ। ਤੇ ਇਹਦੇ ਵਿੱਚ ਤੁਹਾਡੇ, ਇਸ ਤੋਂ ਪਹਿਲਾਂ ਮੈਂ ਜਿੱਥੇ ਤੁਹਾਡੇ ਪਿੰਡ ਦਾ ਟੋਭਾ ਹੈਗਾ, ਉੱਥੇ ਗਿਆ ਸੀ। ਬਹੁਤ ਸਾਰੀਆਂ ਮੇਰੀਆਂ ਭੈਣਾਂ ਉਹਦੇ ਨਾਲ ਵੀ ਜੁੜੀਆਂ ਹੋਣਗੀਆਂ। ਜਿਹੜਾ ਅਸੀਂ ਇੱਕ ਔਰਤਾਂ ਦਾ ਸੈਲਫ ਹੈਲਪ ਗਰੁੱਪ ਬਣਾਇਆ, ਉਹਦੇ 'ਚ ਖਾਦ ਬਣਨ ਦੀ ਮਸ਼ੀਨ ਹੈ, ਉਹ 6 ਲੱਖ ਦੀ ਮਸ਼ੀਨ ਹੈ। ਪੰਜਾਬ ਦੇ ਵਿੱਚ 13,000 ਤੋਂ ਵੱਧ ਪਿੰਡ ਹੈ ਤੇ 13,000 ਚੋਂ ਪਹਿਲੇ ਨੰਬਰ ਤੇ ਪਿੰਡ ਹੈ ਜਿੱਥੇ ਉਹ ਮਸ਼ੀਨ ਲੱਗੀ ਹੈ ਖਾਦ ਬਣਾਉਣ ਦੀ, 24 ਘੰਟੇ ਖਾਦ ਬਣਾਉਣ ਦੀ। ਔਰ ਇਹ ਜਿਹੜਾ ਤੁਹਾਡਾ ਪੰਚਾਇਤ ਘਰ ਬਣਿਆ, ਇਹਦੇ ਤੇ 52 ਲੱਖ, ਆਹ ਜਿਹੜਾ 17 ਕੁ ਲੱਖ ਬਾਹਰ, 7.5 ਲੱਖ ਰੁਪਏ ਦਾ ਗ੍ਰਾਂਟ ਦਿੱਤੀ ਸੀ। ਤੁਹਾਡਾ ਗਰਾਊਂਡ ਬਹੁਤ ਵਧੀਆ ਕਰਾਂਗੇ। ਇਹ ਮੇਰੀਆਂ ਭੈਣਾਂ ਤੇ ਭਰਾਵਾਂ ਨੇ ਕਰ ਲੈਣਾ, ਉਹਦੇ 'ਚ ਸਫਾਈ ਰੱਖਣੀ ਹੈ, ਟਰੈਕ ਠੀਕ ਕਰਨੇ ਆ, ਬਹੁਤ ਸਾਰੇ ਜਿਹੜੇ ਕੰਮ ਕਰ ਰਹੇ ਆ। ਆਪਾਂ ਥੋੜਾ ਸਾਈਡ ਤੇ ਆ ਜਾਓ, ਬਹੁਤ ਮਿਹਰਬਾਨੀ। ਤੁਹਾਡੇ ਪਿੰਡ ਦੇ ਵਿੱਚ ਤਕਰੀਬਨ ਤਕਰੀਬਨ 2.25 ਕਰੋੜ ਰੁਪਏ ਦੇ ਕੰਮ ਹੋਏ ਆ।
ਜਿਹੜੀ ਜ਼ਰੂਰਤ ਨਹੀਂ ਸੀ ਆ, 45,000 ਤੋਂ ਵੱਧ ਨੌਕਰੀਆਂ ਦਿੱਤੀਆਂ। ਕੱਲ੍ਹ 586 ਨੌਕਰੀਆਂ ਜਿਹੜੀਆਂ ਸਿਹਤ ਮਹਿਕਮੇ ਦੇ ਵਿੱਚ ਦਿੱਤੀਆਂ। ਉਸ ਤੋਂ ਪਿਛਲੇ ਹਫ਼ਤੇ 263 ਦਿੱਤੀਆਂ। ਡਾਕਟਰਾਂ ਦੀ ਭਰਤੀ ਹੋ ਰਹੀ 400 ਦੀ, 1390 ਦਾ ਹੋਰ ਸੈਕਸ਼ਨ ਦੇ ਦਿੱਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ। ਸਟਾਫ ਨਰਸ ਦੀ ਭਰਤੀ ਹੋ ਰਹੀ ਹੈ ਜੀ, ਪੈਰਾਮੈਡਿਕਸ ਦੀ ਹੋਰ ਭਰਤੀ ਹੋ ਰਹੀ ਹੈ, 450 ਹੋਰ ਸਾਡੀਆਂ ਲਿਸਟਾਂ ਦੀ ਵੈਰੀਫਿਕੇਸ਼ਨ ਚੱਲਦੀ ਪਈ ਹੈ, ਉਹ ਵੀ ਦੇਣ ਜਾ ਰਹੇ ਹਾਂ। ਤੇ ਬੱਚੇ ਖੁਦ ਕਹਿ ਰਹੇ ਸੀ ਕਿ ਅਸੀਂ ਬਾਹਰ ਜਾਣਾ ਸੀਗਾ, ਸਾਨੂੰ ਪੱਕੀ ਨੌਕਰੀ ਮਿਲ ਗਈ, ਹੁਣ ਨਹੀਂ ਅਸੀਂ ਜਾਣਾ। ਕੁੜੀਆਂ ਤੁਹਾਡੇ ਸਾਹਮਣੇ ਦੇਖਿਆ ਹੋਣਾ, ਰੋ ਰਹੀਆਂ ਸੀ। 18 ਸਾਲ ਤੋਂ ਕੱਚਿਆਂ ਦਾ ਲੇਬਲ ਲੱਗਿਆ ਹੋਇਆ ਸੀਗਾ, ਮਾਨ ਸਰਕਾਰ ਨੇ ਲਾਹ ਦਿੱਤਾ। ਸੋ ਮਾਨ ਸਰਕਾਰ ਸਿਹਤ, ਸਿੱਖਿਆ, ਰੁਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕਰਦੀ ਹੈ। ਮੈਂ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ, ਤੁਹਾਨੂੰ ਕਿਤੇ ਕਿਤੇ ਜਾਣ ਦੀ ਲੋੜ ਨਹੀਂ ਹੈ। ਪੰਜਾਬੀ ਦਾ ਅਖਾਣ ਆ ਵੀ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਮਲਕ ਨਾ ਬੁਖਾਰੇ। ਤੇ ਜਿਹੜਾ ਇਹ ਛੱਜੂ ਦਾ ਚੁਬਾਰਾ ਹੈ, ਇਹਨੂੰ ਆਪਾਂ ਇੰਨਾ ਵਧੀਆ ਬਣਾ ਦਾਂਗੇ ਕਿ ਲੋਕਾਂ ਨੂੰ ਬਾਹਰ ਜਾਣਾ ਨਹੀਂ ਪਏਗਾ, ਮਜਬੂਰੀ 'ਚ ਨਹੀਂ ਜਾਣਾ। ਅਸੀਂ ਪਿੰਡ ਤੋਂ ਲੈ ਕੇ ਜਿਵੇਂ ਇੱਥੋਂ ਆਮ ਆਦਮੀ ਕਲੀਨਿਕ ਹੈ, ਉਸ ਤੋਂ ਬਾਅਦ ਮਾਤਾ ਕੌਸ਼ੱਲਿਆ ਹਸਪਤਾਲ ਦਾ ਵੀ ਡਾਇਲਸਿਸ ਦਾ ਸ਼ੁਰੂ ਕੀਤਾ। ਪਹਿਲਾਂ ICU, NICU, neonatal intensive care unit, ਉਹਨੂੰ ਅਪਗ੍ਰੇਡ ਕੀਤਾ ਸੀ। ਰਜਿੰਦਰਾ ਹਸਪਤਾਲ ਦੇ ਵਿੱਚ ਹਾਰਟ ਸਰਜਰੀ, ਬ੍ਰੇਨ ਸਰਜਰੀ ਸ਼ੁਰੂ ਕਰਾਈ ਹੈ। ਤੇ ਇਹ ਸਾਰਾ ਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ, ਸੈਕੰਡਰੀ, ਟਰਸ਼ਰੀ ਕੇਅਰ ਦੇ ਵਿੱਚ ਸੀਐਮ ਦੀ ਯੋਗਸ਼ਾਲਾ ਲੈਬੋਰੇਟਰੀ ਕ੍ਰਾਂਤੀਕਾਰੀ ਕੰਮ ਹੋ ਰਿਹਾ। ਪਟਿਆਲੇ ਤੋਂ ਸ਼ੁਰੂਆਤ ਹੋਈ ਸੀ ਯੋਗਾ ਦੀ ਵੀ ਔਰ ਜਿਹੜੀ ਸਿਹਤ ਕ੍ਰਾਂਤੀ ਦੀ ਵੀ। ਮੇਰੇ ਵਾਸਤੇ ਮਾਣ ਦੀ ਗੱਲ ਹੈ ਕਿ ਉਸ ਵੇਲੇ ਮੈਂ ਜਿਹੜਾ ਹੈਗਾ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਔਰ ਅਸੀਂ ਦਿਨ ਰਾਤ ਜਿਹੜੇ ਆ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੀ ਟੀਮ ਹੈ, ਅਸੀਂ ਦਿਨ ਰਾਤ ਇੱਕ ਕਰਦੇ ਹਾਂ ਲੋਕਾਂ ਦੀ ਸੇਵਾ। ਬਹੁਤ ਬਹੁਤ
ਹਾਂ ਸਰ, ਪਿੰਡ ਲੰਗ ਦੇ ਵਿੱਚ ਅੱਜ ਹੈਲਥ ਮਿਨਿਸਟਰ ਆਏ ਨੇ, ਕਿਹੜੇ ਕਿਹੜੇ ਉਦਘਾਟਨ ਕੀਤੇ ਨੇ ਔਰ ਵਿਸ਼ੇਸ਼ ਤੌਰ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ। ਮੈਂ ਬਲਾਕ ਪ੍ਰੈਜ਼ੀਡੈਂਟ ਹਾਂ ਇੱਥੇ ਦਾ ਲੰਗ ਪਿੰਡ ਦਾ ਤੇ ਮੇਰੇ ਅੰਡਰ 6 ਪਿੰਡ ਆਉਂਦੇ ਨੇ। ਤੇ ਅੱਜ ਮੰਤਰੀ ਸਾਹਿਬ ਆਏ ਨੇ। ਇੱਥੇ ਨਾ ਇੱਕ ਪਲਾਟ ਲੱਗਿਆ ਜਿਹੜਾ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਪਲਾਟ ਲੰਗ ਦੇ ਵਿੱਚ ਲੱਗਿਆ। ਉਹਦੇ ਵਿੱਚ ਜਿਹੜਾ ਵੇਸਟ ਹੋਊਗਾ ਨਾ, ਉਹ ਪਲਾਸਟਿਕ ਵੇਸਟ ਅਲੱਗ ਕਰਿਆ ਕਰੂਗਾ ਤੇ ਜਿਹੜਾ ਆਪਾਂ ਖੇਤ ਦੇ ਵਿੱਚ ਯੂਜ਼ ਕਰ ਸਕਦੇ ਜਾਂ ਆਪਾਂ ਸਬਜ਼ੀ ਭਾਜੀ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਉਹ ਅਲੱਗ ਹੋ ਜਾਇਆ ਕਰੂਗਾ। ਉਹ ਬਹੁਤ ਵਧੀਆ ਚੀਜ਼ ਹੈ। ਜਿਵੇਂ ਹੁਣ ਆਪਾਂ ਡਾਕਟਰ ਸਾਹਿਬ ਨੇ ਇਹੀ ਕਹਿਤਾ, ਸਿਹਤ ਮੰਤਰੀ ਨੇ, ਵੀ ਔਰਗੈਨਿਕ ਚੀਜ਼ਾਂ ਨੂੰ ਬੜਾਵਾ ਦਿਓ। ਉਹ ਸਭ ਤੋਂ ਪਹਿਲਾ ਪਲਾਟ ਸਾਡੇ ਲੰਗ ਦੇ ਵਿੱਚ ਲੱਗਿਆ। ਤੇ ਦੂਜੀ ਗੱਲ ਹੈ, ਸਾਡੇ ਇੱਥੇ ਪੰਚਾਇਤ ਘਰ ਹੈ ਜਿਹੜਾ ਕਿ 40 ਲੱਖ ਦੀ ਲਾਗਤ ਨਾਲ ਇੱਥੇ ਪਿੰਡ ਦੇ ਵਿੱਚ ਬਣਿਆ ਤੇ ਅਸੀਂ ਇਹ ਚੀਜ਼ ਦੀ ਬਹੁਤ ਖੁਸ਼ੀ ਜ਼ਾਹਰ ਕਰਦੇ ਹਾਂ। ਤੇ ਪਹਿਲਾਂ ਡਾਕਟਰ ਸਾਹਿਬ ਦਾ ਪ੍ਰੋਗਰਾਮ ਸਾਡੇ ਪਿੰਡ ਸੰਡੇ ਨੂੰ ਸੀ ਤੇ ਕੁਛ ਕਾਰਨਾਂ ਕਰਕੇ ਉਹ ਨਹੀਂ ਆ ਸਕੇ ਤੇ ਉਦੋਂ ਰਾਹੁਲ ਜੀ ਨੂੰ ਭੇਜਿਆ ਸੀ। ਤੇ ਅਸੀਂ ਕਿਹਾ ਵੀ ਅਸੀਂ ਜਿਹੜਾ ਇਹ ਉਦਘਾਟਨ ਹੈ, ਅਸੀਂ ਚਾਹੁੰਦੇ ਹਾਂ ਵੀ ਮੰਤਰੀ ਸਾਹਿਬ ਵੀ ਆਉਣ, ਚਾਹੇ ਤੁਸੀਂ ਵੀ ਆ ਜਾਓ। ਫਿਰ ਅੱਜ ਸਪੈਸ਼ਲ ਮੰਤਰੀ ਸਾਹਿਬ ਸਾਡੇ ਪਿੰਡ ਦੇ ਵਿੱਚ ਆਏ ਸਾਡੇ ਨਿੱਕੇ ਜਿਹੇ ਸੱਦੇ ਤੇ। ਇਹਦੇ ਤੇ ਅਸੀਂ ਬਹੁਤ ਧੰਨਵਾਦੀ ਹਾਂ। ਤੇ ਹੋਰ ਕੁਛ
ਕੀ ਕਹਿਣਾ ਚਾਹੁੰਦੇ ਹੋ ਵੀ 2.5 ਸਾਲ ਹੋ ਗਏ ਸਰਕਾਰ ਆਈ ਨੂੰ, ਤੁਸੀਂ ਬਲਾਕ ਪ੍ਰਧਾਨ ਹੋ, ਤੁਹਾਡੇ ਜਿਹੜੀ ਪ੍ਰਧਾਨਗੀ ਦੇ ਨੀਚੇ ਆਪਣੇ 6-7 ਜਿਹੜੇ ਪਿੰਡ ਆਉਂਦੇ ਨੇ, ਉਹਨਾਂ 'ਚ ਕਿਸ ਤਰ੍ਹਾਂ ਦੇ ਵਿਕਾਸ ਕੰਮ ਹੋਏ ਨੇ ਜੀ?
ਦੇਖੋ ਜੀ, ਲੰਗ ਦੇ ਵਿੱਚ ਹੁਣ ਤੱਕ ਇਹਨਾਂ ਦੀ 2.5 ਸਾਲ ਦੀ ਸਰਕਾਰ ਹੋਈ ਆ।
ਪੰਜ।
2.5 ਸਾਲ ਦੀ ਸਰਕਾਰ ਦੇ ਵਿੱਚ 70 ਸਾਲਾਂ ਦੇ ਵਿੱਚ ਇੰਨੇ ਕੰਮ ਨਹੀਂ ਹੋਏ ਜਿੰਨੇ ਅਸੀਂ 2.5 ਸਾਲਾਂ ਦੇ ਵਿੱਚ ਕਰਾਤੇ। ਤੁਸੀਂ ਪਿੰਡ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ, ਇਹ ਮੇਰੇ ਸਾਥੀ ਖੜ੍ਹੇ ਨੇ ਜਾਂ ਕੋਈ ਹੋਰ ਵੀ ਜਿੱਥੇ ਇੱਥੇ ਆਏ ਹੋਏ ਨੇ, ਉਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਹੋ। ਕੰਮ ਹੋਏ ਨੇ, ਬਹੁਤ ਵਧੀਆ ਹੋਏ ਨੇ। ਅਤੇ ਜਿਹੜੇ ਹੋਰ ਬਲਾਕ ਦੇ ਵਿੱਚ ਮੇਰੇ ਪਿੰਡ ਆਉਂਦੇ ਨੇ, ਉਹਨਾਂ ਵਿੱਚ ਵੀ ਕੋਈ ਕੰਮ ਅਸੀਂ ਰੁਕਣ ਨਹੀਂ ਦਿੱਤਾ ਹੈਗਾ। ਜੇ ਕਿਤੇ ਸਾਨੂੰ ਸਮੱਸਿਆ ਆਉਂਦੀ ਆ, ਸਾਡੇ ਕੋਲ ਇੰਨੇ ਕੁ ਅੱਗੇ ਬੈਠੇ ਵਲੰਟੀਅਰ ਬੈਠੇ ਨੇ ਅਤੇ ਜਿਹੜੇ ਪਾਰਟੀ ਦੀ ਸੇਵਾ ਕਰ ਰਹੇ ਨੇ, ਉਹ ਸਾਡੀ ਕਿਸੇ ਗੱਲ ਦਾ ਜਵਾਬ ਹੀ ਨਹੀਂ ਦਿੰਦੇ। ਜਦੋਂ ਅਸੀਂ ਉਹਨਾਂ ਕੋਲ ਕੋਈ ਸੁਨੇਹਾ ਜਾਂ ਐਪਲੀਕੇਸ਼ਨ ਲੈ ਕੇ ਜਾਂਦੇ ਹਾਂ ਤਾਂ ਉਹ ਸਾਨੂੰ ਮੌਕੇ 'ਤੇ ਹੱਲ ਕਰਕੇ ਦਿੰਦੇ ਆ ਜਾਂ ਫਿਰ ਸਾਨੂੰ ਉਹਦਾ ਹੱਲ ਦੱਸ ਦਿੰਦੇ ਵੀ ਤੁਸੀਂ ਉੱਥੇ ਜਾਓ, ਤੁਸੀਂ ਜਾ ਕੇ ਮੀਟਿੰਗ ਕਰੋ ਉਹਨਾਂ ਨਾਲ, ਜੇ ਨਹੀਂ ਕੰਮ ਹੁੰਦਾ ਤਾਂ ਸਾਨੂੰ ਦੱਸੋ। ਕੰਮ ਹੁੰਦੇ ਰਹਿੰਦੇ ਨੇ।
ਪ੍ਰਧਾਨ ਜੀ, ਇੱਕ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਜਿਹੜੀ ਸਰਕਾਰ ਆਪਕੇ ਦੁਆਰ ਪਿੰਡਾਂ 'ਚ ਕੈਂਪ ਲਗਾਏ ਜਾ ਰਹੇ ਨੇ, ਇਹਦਾ ਮਤਲਬ ਲੋਕ ਜਿਹੜੇ ਸਰਕਾਰੀ ਦਫ਼ਤਰ ਨੇ ਉੱਥੇ ਕੰਮ ਨਹੀਂ ਹੁੰਦੇ ਤਾਂ ਕਿ ਲੋਕਾਂ ਨੂੰ ਪੰਚਾਇਤਾਂ ਕੈਂਪਾਂ 'ਚ ਜਾਣਾ ਪੈਂਦਾ ਜੀ?
ਹਾਂਜੀ, ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੁੰਦਾ। ਇਹ ਪਤਾ ਕੀ ਆ, ਜਿਹੜਾ ਆਪਣੇ ਕੁਛ ਹੁਣ ਪਿੰਡਾਂ ਦੇ ਵਿੱਚ ਤੁਸੀਂ ਦੇਖ ਲਓ ਵੀ ਬਹੁਤ ਗਰੀਬ ਅਤੇ ਪਛੜੇ ਲੋਕ ਹੈਗੇ ਨੇ ਅਤੇ ਜਿਹੜਾ ਪਿੰਡ ਪਿੰਡ ਆਹ ਸਰਕਾਰ ਨੇ ਜਿਹੜੇ ਕੈਂਪ ਲਗਾਏ ਨੇ, ਉਹਨਾਂ ਦਾ ਨਾ ਪਿੰਡ ਦੇ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਹੁੰਦਾ। ਕਈ ਵਾਰ ਇੱਦਾਂ ਹੁੰਦਾ ਵੀ ਕਈਆਂ ਨੂੰ ਤੇਲ ਪਵਾਉਣ ਨੂੰ ਮੋਟਰਸਾਈਕਲ ਦੇ ਵਿੱਚ ਪੈਸੇ ਨਹੀਂ ਹੁੰਦੇ ਜਾਂ ਫਿਰ ਉਹਨਾਂ ਨੂੰ ਘਰੇਲੂ ਪ੍ਰੋਬਲਮ ਹੁੰਦੀਆਂ ਨੇ। ਪਿੰਡ ਦੇ ਵਿੱਚ ਜਦੋਂ ਵੀ ਸਾਰਾ ਮਹਿਕਮਾ ਆਉਂਦਾ ਤਾਂ ਉਹ ਆਪਣੀ ਬੇਝਿਜਕ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ ਅਤੇ ਉਹਨਾਂ ਦਾ ਹੱਲ ਹੋ ਸਕਦਾ।
ਜਿਵੇਂ ਕਿ ਕੈਂਪਾਂ ਦੇ ਵਿੱਚ ਦੇਖਿਆ ਗਿਆ, ਉਹ ਕਹਿੰਦੇ ਵੀ ਅਸੀਂ ਬਹੁਤ ਵਾਰੀ ਦਫ਼ਤਰਾਂ 'ਚ ਗੇੜੇ ਮਾਰੇ ਆ, ਸਾਡੀ ਸੁਣਵਾਈ ਨਹੀਂ ਹੁੰਦੀ। ਉਹਨਾਂ ਦੀ ਇਹ ਕਹਿਣੀ ਆ। ਕੀ ਲੱਗਦਾ ਵੀ ਲੋਕ ਗਲਤ ਨੇ ਜਾਂ ਫਿਰ ਅਫਸਰ ਗਲਤ ਨੇ, ਕਿਉਂ ਨਹੀਂ?
ਦੇਖੋ ਜੀ, ਜਿਨ੍ਹਾਂ ਦੀ ਸੁਣਵਾਈ ਨਹੀਂ ਹੁੰਦੀ, ਤੇ ਹੁਣ ਮੇਰੇ ਬਲਾਕ ਦੇ ਵਿੱਚ ਨੇ, ਮੈਂ ਉਹਨਾਂ ਦੀ ਗੱਲ ਕਰ ਸਕਦਾ। ਜਿਨ੍ਹਾਂ ਦੀ ਸੁਣਵਾਈ ਨਹੀਂ ਹੁੰਦੀ ਉਹ ਸਾਡੇ ਕੋਲ ਆਓ, ਅਸੀਂ ਉਹਨਾਂ ਦੀ ਸੁਣਵਾਈ ਕਰਵਾ ਕੇ ਦੇਵਾਂਗੇ।
ਪਿੰਡਾਂ ਦੇ ਵਿੱਚੋਂ ਸਰਕਾਰ ਚੱਲਣ ਦਾ ਵਾਅਦਾ ਹੋਇਆ ਸੀਗਾ, ਕੀ ਵਾਅਦੇ ਪੂਰੇ ਨਹੀਂ ਹੋਏ?
ਹਾਂਜੀ ਹਾਂ, ਹਾਂਜੀ, ਚੱਲ ਰਹੀ ਹੈ, ਪਿੰਡਾਂ ਦੇ ਵਿੱਚ ਵੀ ਸਰਕਾਰ ਚੱਲ ਰਹੀ ਹੈ। ਅੱਜ ਸਾਰੇ ਮਹਿਕਮੇ ਆਏ ਹੋਏ ਸੀ, ਪਹਿਲਾਂ ਸੰਡੇ ਨੂੰ ਵੀ ਸਾਰੇ ਮਹਿਕਮੇ ਆਏ ਹੋਏ ਸੀ। ਜਿਨ੍ਹਾਂ ਦਾ ਵੀ ਕੰਮ ਹੁੰਦਾ ਉੱਥੇ ਉਹ ਲੈ ਕੇ ਜਾਂਦੇ ਨੇ ਅਤੇ ਕੰਮ ਹੁੰਦਾ ਵੀ ਹੈ।
ਆਪਣੇ ਪਿੰਡ ਦੇ ਵੱਲੋਂ ਤੁਸੀਂ ਮੰਤਰੀ ਸਾਹਿਬ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ?
ਸਾਡੇ ਪਿੰਡ ਦੇ ਵੱਲੋਂ ਅਸੀਂ ਪਹਿਲਾਂ ਵੀ ਮੰਤਰੀ ਸਾਹਿਬ ਨੂੰ ਜਿਤਾ ਕੇ ਭੇਜਿਆ, ਤੇ ਉਹਦੇ ਬਾਅਦ ਐਮਪੀ ਦੀ ਇਲੈਕਸ਼ਨ ਜਦੋਂ ਹੋਈ ਸੀ, ਸਾਡੇ ਪਿੰਡ ਦੇ ਵਿੱਚ ਮੰਤਰੀ ਸਾਹਿਬ ਅੱਵਲ ਰਹੇ ਸੀ ਤੇ ਹੁਣ ਅਸੀਂ ਫੇਰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਵਧੀਆ ਸਰਪੰਚ ਬਣਾਵਾਂਗੇ ਤੇ ਵਧੀਆ ਕੰਮ ਕਰਾਂਗੇ।
ਹਾਂਜੀ ਜੱਗਾ ਜੀ, ਅੱਜ ਸਿਹਤ ਮੰਤਰੀ ਸਾਹਿਬ ਪਟਿਆਲੇ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਘੁੰਮੇ ਨੇ। ਕੀ ਲੱਗਦਾ ਕਿਹੜੇ ਕਿਹੜੇ ਪ੍ਰੋਜੈਕਟਾਂ ਦਾ ਉਦਘਾਟਨ ਹੋਇਆ ਔਰ ਪਟਿਆਲਾ ਦਿਹਾਤੀ ਦੇ ਵਿੱਚ ਜਿਹੜੇ ਵਿਕਾਸ ਹੋ ਰਹੇ ਉਹਨਾਂ ਬਾਰੇ ਚਾਨਣਾ ਪਾਓ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਰਾਹੀਂ ਪਟਿਆਲਾ ਦਿਹਾਤੀ ਦੇ ਹਰ ਵਰਗ ਦੇ ਸਤਿਕਾਰਯੋਗ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ, ਉਹਨਾਂ ਨੂੰ ਵਧਾਈ ਦਊਂਗਾ ਕਿ ਪੰਜਾਬ ਦੇ ਸਿਹਤ ਮੰਤਰੀ ਅਤੇ ਇਸ ਹਲਕੇ ਦੇ ਐਮਐਲਏ ਡਾਕਟਰ ਬਲਬੀਰ ਸਿੰਘ ਜੀ ਪਿੰਡਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜਾ ਕੇ ਬਣੀਆਂ ਹੋਈਆਂ ਬਿਲਡਿੰਗਾਂ ਦਾ ਉਦਘਾਟਨ ਕਰ ਰਹੇ ਹਨ। ਅੱਜ ਇਸ ਤੋਂ ਪਹਿਲਾਂ ਮਾਜਰੀ ਕਾਲੀਆਂ ਦੇ ਵਿੱਚ ਇੱਕ ਜੰਜ ਘਰ ਦਾ ਉਦਘਾਟਨ ਹੋਇਆ ਤੇ ਹੁਣ ਅੱਜ ਅਸੀਂ ਲੰਗ ਪਿੰਡ ਬੈਠੇ ਹਾਂ, ਇੱਥੇ ਵੀ ਪੰਚਾਇਤ ਘਰ ਦਾ ਉਦਘਾਟਨ ਹੋਇਆ ਅਤੇ ਇੱਕ ਬਾਇਓਟੈਕ ਪਲਾਂਟ ਲੱਗਿਆ, ਜਿਹੜੀ ਵੇਸਟ ਤੋਂ ਖਾਦ ਬਣੂਗੀ, ਉਹਦਾ ਉਦਘਾਟਨ ਹੋਇਆ। ਇਹ ਬੜੀ ਖੁਸ਼ੀ ਦੀ ਗੱਲ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਹਲਕੇ ਦੇ ਐਮਐਲਏ, ਪੰਜਾਬ ਸਰਕਾਰ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਹਲਕੇ ਦੇ ਵਿੱਚ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕਰ ਰਹੇ ਹਨ।
ਸਰ, ਆਪ ਸਰਕਾਰ ਆਪਕੇ ਦੁਆਰ ਦੇ ਤਹਿਤ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕੈਂਪ ਲਗਾਏ ਗਏ ਸੀ ਔਰ ਜਿਹੜੇ ਵਾਅਦੇ ਡਾਕਟਰ ਸਾਹਿਬ ਨੇ ਕੀਤੇ ਸੀ ਉਹ ਕੰਮ ਹਜੇ ਤੱਕ ਕੰਪਲੀਟ ਨਹੀਂ ਹੋ ਸਕੇ, ਚਾਹੇ ਉਹ ਪਟਿਆਲਾ ਦਿਹਾਤੀ ਦੇ ਜਿਹੜੇ ਸ਼ਹਿਰੀ ਵਾਰਡ ਨੇ ਉਹ ਹੋਣ ਚਾਹੇ ਪਿੰਡਾਂ ਦੇ ਵਿੱਚ ਹੋਣ?
ਸਰ, ਅੱਜ ਤੁਸੀਂ ਦੇਖੋ ਪਿੰਡਾਂ ਸ਼ਹਿਰਾਂ ਵਿੱਚ ਜਾਈਦਾ ਹੈ, ਲੋਕ ਆਪਣੇ ਆਪ ਨੂੰ ਇੱਕ ਫਕਰ ਮਹਿਸੂਸ ਕਰਦੇ ਨੇ ਕਿ ਜਿਹੜੀਆਂ 74 75 ਸਾਲ ਤੋਂ ਸਰਕਾਰਾਂ ਸੀ, ਕਦੇ ਕੁਝ ਨਹੀਂ ਸੀ ਕਰਦੀਆਂ। ਸਰਕਾਰ ਬਣਨ ਤੋਂ ਬਾਅਦ ਮੰਤਰੀ, ਐਮਐਲਏ ਵੱਡੇ ਵੱਡੇ ਮਹਿਲਾਂ ਵਿੱਚ ਚਲੇ ਜਾਂਦੇ ਸੀ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਹੈ, ਹਰ ਐਮਐਲਏ ਆਪਣੇ ਹਲਕਿਆਂ 'ਚ ਜਾ ਰਿਹਾ। ਪਿੰਡਾਂ ਦੇ ਲੋਕ ਕਹਿ ਰਹੇ ਨੇ ਸਾਡੇ ਇਲਾਕੇ ਦੇ ਵਿੱਚ ਜਿਹੜਾ ਚੰਗੀਆਂ ਸਹੂਲਤਾਂ ਆ ਗਈਆਂ ਨੇ। ਬਾਕੀ ਜਿਹੜੇ ਕੁਝ ਪੁਰਾਣੇ ਵੱਡੇ ਮਸਲੇ ਨੇ, ਉਹ 74 75 ਸਾਲਾਂ ਦੇ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਮਾਨ ਸਰਕਾਰ ਰਾਤ ਦਿਨ ਲੱਗੀ ਹੋਈ ਹੈ। ਖੁਸ਼ੀ ਹੈ ਜਦੋਂ ਲੋਕ ਕਹਿੰਦੇ ਨੇ ਸਾਡੇ ਪਿੰਡ ਦੇ ਵਿੱਚ 10 ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ, ਕੋਈ ਰਿਸ਼ਵਤ ਦਾ ਪੈਸਾ ਨਹੀਂ ਲਿਆ। ਖੁਸ਼ੀ ਹੈ ਜਦੋਂ ਲੋਕ ਕਹਿੰਦੇ ਆ ਸਾਡਾ 10,000 ਰੁਪਈਆ ਬਿਜਲੀ ਦਾ ਬਿੱਲ ਆਉਂਦਾ ਸੀ, ਹੁਣ ਕੋਈ ਬਿੱਲ ਨਹੀਂ ਆਉਂਦਾ ਜਦੋਂ ਦੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ। ਖੁਸ਼ੀ ਦੀ ਗੱਲ ਹੈ ਜਦੋਂ ਲੋਕ ਦੱਸਦੇ ਆ ਮੈਂ ਬਿਮਾਰ ਹੋ ਗਿਆ ਸੀ, ਮੁਹੱਲਾ ਕਲੀਨਿਕ ਤੋਂ ਦਵਾਈ ਲੈ ਕੇ ਆਇਆ। ਖੁਸ਼ੀ ਦੀ ਗੱਲ ਹੈ। ਸਾਥੀਓ, ਬਹੁਤ ਸਾਰੇ ਹੋਰ ਇਦਾਂ ਦੇ ਉਪਰਾਲੇ ਹੋ ਰਹੇ ਨੇ ਜਿਨ੍ਹਾਂ ਤੋਂ ਲੋਕਾਂ ਨੂੰ ਰਾਹਤ ਮਿਲੀ।
ਜੇ ਸਰ ਗੱਲ ਕਰੀਏ ਲੰਗ ਪਿੰਡ ਦੀ, ਮਾਜਰੀ ਕਾਲੀਆਂ ਦੀ, ਉੱਥੇ ਪਹੁੰਚੀਆਂ ਹੋਈਆਂ ਨਰੇਗਾ ਦੀਆਂ ਬੀਬੀਆਂ ਨੇ ਕਿਹਾ ਕਿ ਸਾਡੇ ਕੱਚੇ ਘਰਾਂ ਦੇ ਪੈਸੇ ਨਹੀਂ ਆਏ, ਸਾਡੀ ਜਿਹੜੀ ਪੈਨਸ਼ਨ ਆ ਬੁਢਾਪਾ ਪੈਨਸ਼ਨ ਨਹੀਂ ਮਿਲ ਰਹੀ ਪ੍ਰੋਪਰ, ਸਾਨੂੰ 5 ਕਿਲੋ ਇੱਕ ਮਹੀਨੇ ਦਾ ਕਣਕ ਮਿਲ ਰਹੀ ਆ। ਇਹ ਵਾਅਦਿਆਂ ਦੇ ਵਿੱਚ ਜਿਹੜਾ ਸਰਕਾਰ ਕੀ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹਦਾ ਅਜਿਹਾ ਕੁਛ ਹੋਇਆ ਨਹੀਂ ਸੀਗਾ। ਪਿੰਡਾਂ ਦੇ ਵਿੱਚੋਂ ਸਰਕਾਰ ਚੱਲਣੀ ਸੀਗੀ ਤੇ ਜਿਹੜੇ ਵਰਕਰ ਦਿਨ ਰਾਤ ਪਾਰਟੀ ਲਈ ਇੱਕ ਕਰਦੇ ਨੇ, ਉਹਨਾਂ ਦੀ ਵੀ ਜਿਹੜੇ ਪਾਰਟੀ ਦੇ ਜਿਹੜੇ ਮੰਤਰੀ ਨੇ ਜਾਂ ਸੀਨੀਅਰ ਅਧਿਕਾਰੀ ਨਹੀਂ ਮੰਨਦੇ। ਕੀ ਕਹਿੰਦੇ ਨੇ?
ਸਰ, ਇਸ ਤਰ੍ਹਾਂ ਹੈ ਕਿ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਉਹ ਸਕੀਮਾਂ ਹਮੇਸ਼ਾ ਪੰਜਾਬ ਦੇ ਵਿੱਚ ਲਾਗੂ ਕਰਨ ਲਈ ਸੈਂਟਰ ਸਰਕਾਰ ਨੇ ਹਮੇਸ਼ਾ ਮੂੰਹ ਫੇਰਿਆ। ਤੁਸੀਂ ਦੇਖੋ, ਜਿਹੜੀਆਂ ਪੰਜਾਬ ਦੀਆਂ ਸਕੀਮਾਂ ਨੇ ਉਹ ਸਾਰੀਆਂ ਹਰ ਵਰਗ ਤੱਕ ਪਹੁੰਚ ਰਹੀਆਂ ਹਨ। ਜਿਹੜੀਆਂ ਸਕੀਮਾਂ ਸੈਂਟਰ ਦੀਆਂ ਨੇ, ਉਹ ਕਈ ਵਾਰ ਜਿਹੜੇ ਉੱਪਰ ਤਾਨਾਸ਼ਾਹ ਲੀਡਰ ਬੈਠੇ ਨੇ, ਤਾਨਾਸ਼ਾਹ ਜਿਹੜੀ ਹਕੂਮਤ ਬੈਠੀ ਹੈ, ਉਹ ਪੰਜਾਬ ਨਾਲ ਹਮੇਸ਼ਾ ਵਿਤਕਰਾ ਕਰ ਰਹੀ ਹੈ। ਉਸ ਵਿਤਕਰੇ ਨਾਲ ਹੀ ਸਾਡਾ ਕਰੋੜਾਂ ਰੁਪਈਏ ਦਾ ਪੰਜਾਬ ਦਾ ਪੈਸਾ ਹਲੇ ਸੈਂਟਰ ਗੌਰਮੈਂਟ ਨਹੀਂ ਦੇ ਰਹੀ। ਬਹੁਤ ਜਲਦੀ ਇਹਦੇ ਸਾਰਿਆਂ ਤੇ ਕੰਮ ਹੋਊਗਾ। ਜਿੰਨੀਆਂ ਵੀ ਲੋਕਾਂ ਨੂੰ ਲੋੜਵੰਦ ਜਿਹੜੀਆਂ ਚੀਜ਼ਾਂ ਨੇ, ਉਹ ਜ਼ਰੂਰ ਪਹਿਲਾਂ ਵਾਂਗੂ ਮਿਲਣਗੀਆਂ। ਬਾਕੀ ਤੁਸੀਂ ਗੱਲ ਕਰੀ ਹੈ ਡਿਵੈਲਪਮੈਂਟ ਦੀ, ਤੇ ਡਿਵੈਲਪਮੈਂਟ ਦਾ ਮੈਂ ਤੁਹਾਨੂੰ ਦੱਸ ਚੁੱਕਿਆ ਆਲਰੇਡੀ, ਬਹੁਤ ਵਧੀਆ ਹੋ ਰਹੀ ਹੈ।
ਲੋਕ ਸਭਾ ਨਤੀਜਿਆਂ ਤੋਂ ਬਾਅਦ ਜੇਕਰ ਗੱਲ ਕਰੀਏ, ਕੁਝ ਵਰਕਰ ਜਿਹੜੇ ਹੈਗੇ ਨੇ ਉਹ ਬਿਲਕੁਲ ਹਤਾਸ਼ ਹੋ ਕੇ ਘਰੇ ਬੈਠ ਗਏ ਨੇ, ਕਿਉਂਕਿ ਉਹਨਾਂ ਦੀ ਚੱਲਦੀ ਉਹ ਉਹਨਾਂ ਦਾ ਕਹਿਣਾ ਹੈ ਕਿ ਜੇ ਮੰਤਰੀਆਂ ਦੀ ਨਹੀਂ ਚੱਲਦੀ ਤਾਂ ਸਾਡੀ ਕੀ ਚੱਲਣੀ ਆ। ਇਸ ਲਈ ਜਿਹੜੇ ਨਾਰਾਜ਼ ਵਰਕਰ ਨੇ, ਉਹਨਾਂ ਨੇ ਆਪਣਾ ਜਿਹੜੇ ਸਮਰਥਕ ਨੇ, ਜਿਨ੍ਹਾਂ ਲੋਕਾਂ ਨੂੰ ਉਹਨਾਂ ਨੇ ਨਾਲ ਜੋੜਿਆ ਸੀ, ਉਹ ਵੀ ਘਰੇ ਬੈਠ ਚੁੱਕੇ ਨੇ। ਕੀ ਕਹਿਣਾ?
ਸਰ, ਇਹ ਆਮ ਲੋਕਾਂ ਦਾ ਕਹਿਣਾ ਹੈ। ਆਮ ਲੋਕਾਂ ਨੇ ਅਕਾਲੀ ਦਲ ਨੂੰ ਜਿਹੜਾ ਲੀਡਰ ਹੁੰਦੇ ਸੀ ਉਹਨਾਂ ਨੂੰ ਨੇ ਉਹ ਦੇਖਿਆ ਵੀ ਲੋਕਾਂ ਨੂੰ ਕਿੱਦਾਂ ਲੁੱਟਿਆ, ਕਿੱਦਾਂ ਥਾਣੇ ਕਚਹਿਰੀਆਂ ਦੇ ਵਿੱਚ ਕਾਨੂੰਨ ਵੇਚਿਆ ਗਿਆ, ਕਿੱਦਾਂ ਅਦਾਲਤਾਂ ਦੇ ਵਿੱਚ ਜਿਹੜੀ ਪੁਸ਼ਤ ਪਨਾਹੀ ਕੀਤੀ ਗਈ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬਹੁਤ ਇਮਾਨਦਾਰੀ ਨਾਲ ਜਿੰਨੇ ਵੀ ਲੀਡਰ ਹੈ ਉਹ ਕੰਮ ਕਰ ਰਹੇ ਹੈ। ਜਿਹੜੇ ਸਾਥੀ ਇਹ ਕਹਿ ਰਹੇ ਆ ਸਾਨੂੰ ਕੁਝ ਨਹੀਂ ਮਿਲਿਆ, ਅੱਜ ਉਹਨਾਂ ਨੂੰ ਇਹ ਉਡੀਕ ਕਰਨੀ ਚਾਹੀਦੀ ਹੈ, ਕਿਉਂਕਿ ਅਸੀਂ ਪਿੰਡ-ਪਿੰਡ ਫਿਰ ਰਹੇ ਹਾਂ। ਅੱਜ ਮੈਂ ਪਟਿਆਲਾ ਦਿਹਾਤੀ ਦੇ ਪਿੰਡਾਂ 'ਚ ਫਿਰ ਰਿਹਾ। ਬੜੀ ਜਲਦੀ ਸਰਪੰਚੀ ਦੀ ਇਲੈਕਸ਼ਨ ਹੋਣ ਜਾ ਰਹੀ ਹੈ। ਜਿਹੜੇ ਸਾਥੀਆਂ ਨੇ ਹਲਕੇ ਦੇ ਵਿੱਚ ਕੰਮ ਕਰਿਆ, ਉਹਨਾਂ ਨੂੰ ਜ਼ਰੂਰ ਸਰਪੰਚੀ ਪੰਚੀ ਦਾ ਫਤਵਾ ਦਿੱਤਾ ਜਾਊਗਾ। ਤੇ ਮੈਂ ਤੁਹਾਡੇ ਚੈਨਲ ਜ਼ਰੀਏ ਸਾਰਿਆਂ ਨੂੰ ਅਪੀਲ ਕਰਦਾ ਹਾਂ, ਪਿੰਡ ਦੀ ਡਿਵੈਲਪਮੈਂਟ ਲਈ, ਏਰੀਏ ਦੀ ਡਿਵੈਲਪਮੈਂਟ ਲਈ ਆਪਾਂ ਸਰਬਸੰਮਤੀ ਨਾਲ ਪੜ੍ਹਿਆ ਲਿਖਿਆ ਇਮਾਨਦਾਰ ਇਨਸਾਨ ਨੂੰ ਸਰਪੰਚ ਚੁਣੀਏ। ਧੰਨਵਾਦ।